ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ Manpreet Singh Brar, ਪਿੰਡ ਰਾਈਆਂ ਵਾਲਾ ਕਲਾਂ, ਸ਼ਹਿਰ ਫਰੀਦਕੋਟ। ਤੁਹਾਨੂੰ ਪਤਾ ਹੀ ਆ, ਪਿਛਲੇ ਕਾਫੀ ਲੰਮੇ ਸਮੇਂ ਤੋਂ, 4 ਸਾਲਾਂ ਤੋਂ ਜਿਹੜੀ ਕਿ ਪੂਰੇ ਵਰਲਡ ਦੇ ਵਿੱਚ ਇੱਕ ਬੜੀ ਨਾਮੁਰਾਦ ਬਿਮਾਰੀ ਫੈਲੀ ਆ, ਜਿਸ ਦਾ ਨਾਂ ਹੈਗਾ ਕੈਂਸਰ। ਜਿਹੜੇ ਸਾਡੇ ਬਜ਼ੁਰਗ ਸੀਗੇ, ਸਾਡੇ ਪਿੰਡਾਂ ਦੇ ਲੋਕ ਸੀਗੇ, ਪੁਰਾਣੇ ਤਜਰਬੇਕਾਰ ਬੰਦੇ ਸੀ, ਉਹ ਇਸ ਬਿਮਾਰੀ ਦਾ ਨਾਂ ਲੈਣ ਤੋਂ ਗੁਰੇਜ਼ ਕਰਦੇ ਹੁੰਦੇ ਸੀ। ਜੇ ਮੈਂ ਅੱਜ ਦੀ ਗੱਲ ਕਰਾਂ, ਜਿਵੇਂ ਜਿਵੇਂ ਸਮਾਂ ਬਦਲਦਾ ਗਿਆ, ਯੁੱਗ ਬਦਲਦਾ ਗਿਆ, ਉਵੇਂ ਉਵੇਂ ਹਰੇਕ ਬੱਚੇ ਦੇ, ਹਰੇਕ ਬੰਦੇ ਦੇ, ਹਰੇਕ ਬੁੜੀ ਤੇ ਬਿਮਾਰੀ ਦਾ ਨਾਂ ਆ ਗਿਆ। ਜੇ ਅੱਜ ਦੀ ਗੱਲ ਕੀਤੀ ਜਾਵੇ, ਜਿਹੜੀ ਇਹ ਬਿਮਾਰੀ ਆ ਪੂਰੇ ਵਰਲਡ ਦੇ ਵਿੱਚ ਪੂਰੇ ਜ਼ੋਰਾਂ ਸ਼ੋਰਾਂ ਤੇ ਫੈਲ ਰਹੀ ਆ, ਹਨਾ। ਪਿਛਲੇ 4 ਸਾਲ ਤੋਂ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਜਿਹੜੀ ਆਪਾਂ ਇਹ ਦਵਾਈ ਆਪਾਂ ਦੇ ਰਹੇ ਹਾਂ, ਆਪਦੇ ਘਰੇ, ਆਪਦੇ ਪਿੰਡ ਦੇ ਵਿੱਚ ਬੈਠ ਕੇ ਦੇ ਰਹੇ ਹਾਂ। ਬੜੇ ਵੀਰ ਭੈਣ ਭਰਾ ਫੋਨ ਕਰਕੇ ਪੁੱਛਦੇ ਆ, ਤੁਹਾਡਾ ਕੋਈ ਹਸਪਤਾਲ ਆ, ਤੁਹਾਡੀ ਕੋਈ ਦੁਕਾਨ ਆ? ਮੈਂ ਪਹਿਲਾਂ ਵੀ ਦੱਸ ਰਿਹਾ ਸੀ, ਮੈਂ ਅੱਜ ਦੀ ਵੀਡੀਓ 'ਚ ਵੀ ਬੋਲ ਦਿੰਦਾ, ਮੇਰਾ ਕੋਈ ਹਸਪਤਾਲ ਨਹੀਂ, ਮੇਰੀ ਕੋਈ ਦੁਕਾਨ ਨਹੀਂ। ਮੈਂ ਆਪਣੇ ਘਰੇ, ਆਪਣੇ ਪਰਿਵਾਰ 'ਚ, ਆਪਦੇ ਪਿੰਡ ਬੈਠ ਕੇ ਦਵਾਈ ਦਿੰਦਾ, ਹਨਾ, ਕਿਉਂਕਿ ਆਪਣਾ ਕੋਈ ਇਸ ਚੀਜ਼ ਦਾ ਬਿਜ਼ਨਸ ਨਹੀਂ ਹੈਗਾ। ਜੇ ਹਸਪਤਾਲ ਜਾਂ ਦੁਕਾਨਾਂ ਖੋਲ੍ਹ ਲਈਏ ਤਾਂ ਉਹ ਇੱਕ ਕਾਰੋਬਾਰੀ ਲਾਈਨ 'ਚ ਆਪਾਂ ਆ ਜਾਂਦੇ ਹਾਂ, ਤੇ ਮਹਾਰਾਜ ਉਸ ਚੀਜ਼ ਤੋਂ ਸੰਕੋਚ ਰੱਖੇ, ਹਨਾ, ਉਸ ਚੀਜ਼ ਵਾਲੇ ਪਾਸੇ ਨਾ ਲੈ ਕੇ ਜਾਵੇ। ਮਿਲਣ ਦਾ ਸਮਾਂ, ਜੇ ਕਿਸੇ ਵੀਰ ਭੈਣ ਭਰਾ ਨੇ ਦਵਾਈ ਲੈਣ ਆਉਣਾ, ਬੁੱਧਵਾਰ ਤੋਂ ਲੈ ਕੇ ਐਤਵਾਰ ਤੱਕ ਤੁਸੀਂ ਮੈਨੂੰ ਮਿਲ ਸਕਦੇ ਆ, ਸਵੇਰੇ 9 ਤੋਂ ਲੈ ਕੇ 3 ਵਜੇ ਤੱਕ, ਠੀਕ ਹੈ ਜੀ। ਫਰੀਦਕੋਟ ਦੇ ਨਾਲ ਮੇਰਾ ਪਿੰਡ ਆ ਅਰਾਈਆਂ ਵਾਲਾ ਕਲਾਂ, ਫਰੀਦਕੋਟ ਦੇ ਨਾਲ। ਕਿਸੇ ਨੂੰ ਕੀਮੋ ਲੱਗੀ ਆ ਚਾਹੇ ਨਾ ਨਹੀਂ ਲੱਗੀ, ਕਿਸੇ ਦੇ ਬਾਇਓਪਸੀ ਹੋਈ ਆ ਚਾਹੇ ਨਹੀਂ ਹੋਈ, ਕਿਸੇ ਦਾ ਆਪਰੇਟ ਹੋਇਆ ਚਾਹੇ ਨਹੀਂ ਹੋਇਆ, ਕਿਸੇ ਦੇ ਰੇਡੀਏਸ਼ਨ, ਜਿਹਨੂੰ ਪਿੰਡਾਂ ਦੇ ਵਿੱਚ ਅਸੀਂ ਸੇਕੇ ਕਹਿ ਦਿੰਦੇ ਆ, ਸੇਕੇ ਲੱਗੇ ਆ ਚਾਹੇ ਨਹੀਂ ਲੱਗੇ। ਜਿਹੜਾ ਇੰਡੀਆ ਦੇ ਵਿੱਚ ਹੁਣ ਇੱਕ ਨਵਾਂ ਇਲਾਜ ਹੋਰ ਆ ਗਿਆ, ਪਹਿਲਾਂ ਬਾਹਰਲੀਆਂ ਕੰਟਰੀਆਂ 'ਚ ਸੀ, ਜਿਹਨੂੰ ਅਸੀਂ ਇਮਿਊਨੋਥੈਰੇਪੀ ਕਹਿ ਦਿੰਦੇ ਆ, ਬੜਾ ਕਾਸਟਲੀ ਆ। ਚਾਹੇ ਕਿਸੇ ਦੀ ਇਮਿਊਨੋਥੈਰੇਪੀ ਹੋਈ ਆ ਚਾਹੇ ਨਹੀਂ ਹੋਈ, ਇਹ ਸਾਰੇ ਮਰੀਜ਼ ਆ ਕੇ ਮਿਲ ਸਕਦੇ ਆ ਜਿਨ੍ਹਾਂ ਨੂੰ ਕੈਂਸਰ ਨੇ ਆਪਦੀ ਲਪੇਟ ਦੇ ਵਿੱਚ ਲਿਆ ਹੋਇਆ, ਠੀਕ ਹੈ ਜੀ। ਬਸ ਬੇਨਤੀ ਆ, ਮਰੀਜ਼ ਦੀਆਂ ਰਿਪੋਰਟਾਂ ਲੈ ਕੇ ਆਉਣੀਆਂ, ਮਰੀਜ਼ ਨੂੰ ਨਾਲ ਨਹੀਂ ਲੈ ਕੇ ਆਉਣਾ। ਮੈਂ ਹਰੇਕ ਵੀਡੀਓ 'ਚ ਬੋਲ ਕੇ ਦੱਸਦਾ ਹੁੰਦਾ, ਮੇਰੀ ਬੇਨਤੀ ਪ੍ਰਵਾਨ ਕਰ ਲਿਓ ਜੋ ਮਰੀਜ਼ ਨਾਲ ਨਹੀਂ ਲੈ ਕੇ ਆਉਣਾ, ਮਰੀਜ਼ ਦੀਆਂ ਇਕੱਲੀਆਂ ਰਿਪੋਰਟਾਂ ਲੈ ਕੇ ਆਉਣੀਆਂ। ਤੁਸੀਂ ਮਰੀਜ਼ ਦੀਆਂ ਰਿਪੋਰਟਾਂ ਲੈ ਕੇ ਮਿਲ ਸਕਦੇ ਹੋ ਐਤਵਾਰ ਤੋਂ ਲੈ ਕੇ, ਸੌਰੀ, ਬੁੱਧਵਾਰ ਤੋਂ ਲੈ ਕੇ ਐਤਵਾਰ ਤੱਕ, ਸਵੇਰੇ 9 ਤੋਂ 3 ਵਜੇ ਤੱਕ। ਹਰੇਕ ਬੰਦੇ ਨੂੰ ਜਦੋਂ ਮੈਂ ਹਰ ਵਾਰੀ ਕੋਈ ਹਫ਼ਤੇ 10 ਦਿਨ ਵੀਡੀਓ ਪਾਉਣਾ, ਹਰੇਕ ਹਫ਼ਤੇ 10 ਦਿਨ ਬਾਅਦ ਵੀਡੀਓ ਪਾਉਣ ਦਾ ਮਕਸਦ ਕੀ ਹੁੰਦਾ? ਤੁਹਾਡੇ ਵਰਗੇ ਵੀਰਾਂ, ਭੈਣਾਂ, ਭਰਾਵਾਂ ਨੂੰ ਅਵੇਅਰ ਕਰਨਾ, ਜਾਗਰੂਕ ਕਰਨਾ। ਇੱਕ ਗੱਲ ਮੈਂ ਹੋਰ ਦੱਸ ਦਿੰਦਾ, ਘਰੇ ਬਹਿ ਕੇ ਕਮੈਂਟ ਕਰਨਾ ਸੌਖਾ ਹੁੰਦਾ। ਜਦੋਂ ਆਪਾਂ ਸੋਸ਼ਲ ਮੀਡੀਆ ਤੇ ਕੋਈ ਪੋਸਟ ਪਾਉਣੇ ਆ ਨਾ, ਅੱਜ ਦਾ ਜਿਹੜਾ ਯੁੱਗ ਆ, ਬੜੀਆਂ ਪੋਸਟਾਂ ਆਈ ਜਾਂਦੀਆਂ, ਹਰੇਕ ਤਰੀ ਇੱਥੇ ਇਲਾਜ ਆ ਜੀ, ਆਹ ਇਲਾਜ ਆ, ਹਨਾ। ਚਲੋ ਪਰਮਾਤਮਾ ਸੁਮੱਤ ਬਖਸ਼ੇ ਸਾਰਿਆਂ ਨੂੰ, ਹਨਾ। ਮੇਰਾ ਮਕਸਦ ਕੀ ਹੁੰਦਾ, ਮੈਂ ਵੀਡੀਓ ਪਾਉਣ ਨੂੰ ਮੈਂ ਇਕੱਲਾ ਵੀ ਬਹਿ ਕੇ ਪਾ ਸਕਦਾ, ਪਰ ਨਹੀਂ, ਪਰਿਵਾਰ ਦਾ ਮੈਂਬਰ ਨਾਲ ਬਿਠਾਉਣ ਦਾ ਮਕਸਦ ਕੀ ਹੁੰਦਾ? ਅਵੇਅਰ ਕਰਨਾ। ਜੇ ਤੁਹਾਡੇ ਨੇੜੇ ਤੇੜੇ ਏਰੀਏ ਦਾ ਬੰਦਾ ਹੈ, ਤੁਸੀਂ ਉਹਦੇ ਘਰੇ ਜਾ ਕੇ ਵਿਜ਼ਿਟ ਕਰ ਸਕਦੇ ਹੋ, ਦੇਖ ਸਕਦੇ ਹੋ।
ਵੀਡੀਓ ਬਣਾਉਣ ਤੋਂ ਪਹਿਲਾਂ ਮੈਂ ਹਰੇਕ ਬੰਦੇ ਨੂੰ ਕਹਿੰਦਾ ਹੁੰਦਾ, ਵੀਰੇ ਮੇਰੇ ਨਾਲ ਜੇ ਬੈਠਣਾ, ਮੇਰੇ ਕੈਮਰੇ ਦੇ ਅੱਗੇ ਬੈਠਣਾ ਹਨਾ, ਆਪਾਂ ਨੂੰ ਮੇਰੀ ਆਈਡੀਆਂ ਤੇ ਮੇਰੇ ਪੇਜਾਂ ਤੇ ਲੱਖਾਂ ਲੋਕਾਂ ਨੇ ਤੁਹਾਨੂੰ ਸੁਣਨਾ ਤੇ ਦੇਖਣਾ, ਠੀਕ ਹੈ ਜੀ। ਵੀਡੀਓ ਪਾਉਣ ਦਾ ਮਕਸਦ ਇਹ ਹੁੰਦਾ ਲੋਕਾਂ ਨੂੰ ਜਾਗਰੂਕ ਕਰਨਾ ਤੇ ਸੱਚੀ ਜਾਣਕਾਰੀ ਦੇਣੀ, ਝੂਠ ਬੋਲ ਕੇ ਵੀਡੀਓ ਨਹੀਂ ਪਾਉਣੀ। ਮੈਂ ਪਹਿਲਾਂ ਬਾਈ ਨੂੰ ਵੀ ਕਹਿ ਤਾ, ਮੈਂ ਕਿਹਾ ਵੀਰੇ ਕੈਮਰੇ ਅੱਗੇ ਬੈਠ ਕੇ ਆਪਾਂ ਸੱਚੀ ਜਾਣਕਾਰੀ ਦੇਣੀ ਆ। ਇਸ ਤੋਂ ਪਹਿਲਾਂ ਜਿੰਨੇ ਵੀ ਬੈਠੇ ਮੈਂ ਸਾਰਿਆਂ ਨੂੰ ਇਹ ਕਹਿੰਦਾ ਹੁੰਦਾ, ਜੋ ਸੱਚ ਆ, ਹਕੀਕਤ ਆ, ਉਹ ਬੋਲਣੀ ਆ। ਜਿਹੜੀ ਅੱਜ ਦੀ ਸਟੋਰੀ ਆ, ਇਹ ਵੀ ਕੁਝ ਵੱਖਰੀ ਆ, ਠੀਕ ਆ। ਇਹ ਵੀ ਇੱਕ ਇਹਦਾ ਵੀ ਜਿਹੜਾ ਸਿਸਟਮ ਆ ਕੁਝ ਵੱਖਰਾ ਹੈਗਾ, ਲੋਕਾਂ ਨਾਲੋਂ ਹੋਰ ਵੱਖਰਾ ਹੈਗਾ। ਤੇ ਬਾਈ ਜੀ ਕੀ ਨਾਮ ਆ ਤੁਹਾਡਾ?
ਗੁਰਦੀਪ ਸਿੰਘ ਨਾਮ ਹੈ ਜੀ ਮੇਰਾ।
ਗੁਰਦੀਪ ਸਿੰਘ। ਜਿਹੜਾ ਮੇਰੇ ਨਾਲ ਬਾਈ ਬੈਠਾ ਵੀਰੇ, ਮੈਂ ਪਹਿਲਾਂ ਗੁਰਦੀਪ ਸਿੰਘ ਤੁਹਾਨੂੰ ਦੱਸਦਾ, ਵੀਡੀਓ ਤੋਂ ਪਹਿਲਾਂ ਜਿਹੜੀ ਜਾਣਕਾਰੀ ਦੇਣੀ ਆ ਸੱਚ ਬੋਲਣਾ ਆਪਾਂ ਹਨਾ ਜਥੇਦਾਰ ਜੀ, ਆਪਾਂ ਕੋਈ ਝੂਠ ਨਹੀਂ ਬੋਲਣਾ, ਠੀਕ ਹੈ ਜੀ।
ਹਾਂਜੀ,
ਮੇਰੇ ਨਾਲ ਬਾਈ ਜੀ ਬੈਠੇ ਆ, ਇਹਨਾਂ ਦਾ ਨਾਮ ਹੈਗਾ ਗੁਰਦੀਪ ਸਿੰਘ। ਗੁਰਦੀਪ ਸਿੰਘ, ਤੁਹਾਡਾ ਏਰੀਆ ਕਿਹੜਾ?
ਜਾਂ ਜਗਰਾਉਂ ਏਰੀਆ ਜੀ ਸਾਡਾ, ਬੱਗੂ ਦੇ ਕੋਠੇ ਜੀ।
ਜਗਰਾਉਂ। ਪਿੰਡ ਕਿਹੜਾ ਤੁਹਾਡਾ? ਬੱਗੂ ਦੇ ਕੋਠੇ। ਜਦੋਂ ਤੁਸੀਂ ਮੇਰੇ ਕੋਲ ਦਵਾਈ ਲੈਣ ਆਏ ਸੀ, ਤੁਹਾਡੇ ਪਰਿਵਾਰ ਦੇ ਵਿੱਚ ਕਿਹੜੇ ਬੰਦੇ ਨੂੰ ਕੈਂਸਰ ਨੇ ਆਪਦੀ ਲਪੇਟ 'ਚ ਲੈ ਲਿਆ ਸੀ?
ਮੇਰੇ ਮਾਸੀ ਜੀ ਨੇ ਜੀ।
ਤੁਹਾਡੇ ਮਾਸੀ ਜੀ, ਉਹਨਾਂ ਦਾ ਪਿੰਡ ਕਿਹੜਾ?
ਹਾਂਜੀ, ਬੱਗੂ ਦੇ ਕੋਠੇ ਤੋਂ ਹੀ ਨੇ ਜੀ।
ਅੱਛਾ, ਬੱਗੂ ਦੇ ਕੋਠਿਆਂ ਤੋਂ ਹੀ ਆ, ਓਕੇ।
ਹਾਂਜੀ,
ਉਹਨਾਂ ਦੇ ਬਿਮਾਰੀ ਕਿੱਥੇ ਸੀ?
ਉਹਨਾਂ ਦੇ ਤਕਰੀਬਨ ਜੀ ਸਾਰੇ ਬੋਡੀ ਦੇ ਵਿੱਚ ਹੀ ਸੀ, ਤਕਰੀਬਨ 90% ਫੈਲ ਗਈ ਸੀ, ਬੈਕਬੋਨ ਦੇ ਵਿੱਚ, ਲੀਵਰ, ਪਿੱਤੇ ਦੇ ਵਿੱਚ।
ਉਹਨਾਂ ਨੂੰ ਹੱਡੀਆਂ ਦਾ ਕੈਂਸਰ ਸੀ, ਲਿਵਰ ਦੇ ਵਿੱਚ ਸੀ। ਜਿਹੜਾ ਸਭ ਤੋਂ ਜ਼ਿਆਦਾ ਅਟੈਕ ਸੀ ਹੱਡੀਆਂ ਦਾ। ਸਭ ਤੋਂ ਗੰਦਾ ਕੈਂਸਰ ਕਿਹੜਾ ਹੁੰਦਾ? ਹੱਡੀਆਂ ਦਾ ਤੇ ਲਿਵਰ ਦਾ। ਬਟ ਉਹਦੇ ਨਾਲ ਨਾਲ ਸਾਰੀ ਬਾਡੀ ਦੇ ਵਿੱਚ ਕੈਂਸਰ ਫੈਲ ਚੁੱਕਿਆ ਸੀਗਾ। ਦਵਾਈ ਖਾਂਦਿਆਂ ਨੂੰ ਕਿੰਨਾ ਟਾਈਮ ਹੋ ਗਿਆ?
ਇੱਕ ਸਾਲ ਦੇ ਤਕਰੀਬਨ ਹੋ ਗਿਆ ਜੀ।
ਸਾਲ ਦੇ ਕਰੀਬ ਹੋ ਗਿਆ ਹਨਾ। ਮੇਰੀ ਦਵਾਈ ਨੇ ਕੀ ਰਿਜ਼ਲਟ ਦਿੱਤਾ ਤੇ ਕੀ ਨੁਕਸਾਨ ਦਿੱਤਾ, ਖੁੱਲ੍ਹ ਕੇ ਦੱਸਣਾ ਕੈਮਰੇ ਦੇ ਸਾਹਮਣੇ ਦੇਖ ਕੇ।
ਨੁਕਸਾਨ ਤਾਂ ਵੀਰ ਜੀ ਕੁਛ ਨਹੀਂ ਦਿੱਤਾ ਇਹਨੇ, ਸਾਨੂੰ ਫਾਇਦਾ ਦਿੱਤਾ। ਜਦੋਂ ਮੈਡੀਸਨ ਸ਼ੁਰੂ ਕੀਤੀ ਅਸੀਂ, ਸਾਨੂੰ ਉਦੋਂ ਕਿਹਾ ਡਾਕਟਰਸ ਨੇ ਕਹਿ ਦਿੱਤਾ ਸੀ ਕਿ 2 ਕੁ ਮਹੀਨੇ ਤੋਂ ਜ਼ਿਆਦਾ ਟਾਈਮ ਨਹੀਂ ਹੈ ਇਹਨਾਂ ਕੋਲ, ਮਾਤਾ ਜੀ ਕੋਲ। ਪਰ ਜਦੋਂ ਅਸੀਂ ਮੈਡੀਸਨ ਸ਼ੁਰੂ ਕੀਤੀ ਇਹਨਾਂ ਦੀ, ਉਦੋਂ ਇਹ ਬੈੱਡ ਦੇ ਉੱਤੇ ਪੈ ਗਏ ਸੀ, ਪੇਨ ਵਗੈਰਾ ਸ਼ੁਰੂ ਹੋ ਗਈਆਂ ਸੀ ਇਹਨਾਂ ਨੂੰ। ਅਤੇ ਮੈਡੀਸਨ ਦੇਣ ਤੋਂ 5 ਕੁ ਦਿਨ ਦੇ ਅੰਦਰ ਅੰਦਰ ਇਹ ਬੈੱਡ ਤੋਂ ਉੱਠ ਖੜ੍ਹੇ ਸੀ ਆਪਦੇ ਤੋਂ, ਮਤਲਬ ਖੜ੍ਹੇ ਹੋ ਗਏ। ਅਤੇ ਸਾਨੂੰ ਤਸੱਲੀ ਹੋ ਗਈ ਕਿ ਹਾਂ ਹੁਣ ਇਹ ਰਿਕਵਰੀ 'ਤੇ ਸ਼ੁਰੂ ਹੋ ਜਾਣਗੇ, ਸ਼ਾਇਦ ਦਵਾਈ ਹੁਣ ਪੋਜ਼ੀਟਿਵ ਰਿਜ਼ਲਟ ਦਊਗੀ। ਉਸ ਤੋਂ ਬਾਅਦ 2-3 ਮਹੀਨੇ ਬਾਅਦ ਅਸੀਂ ਜਦੋਂ ਸਕੈਨ ਕਰਾਈ ਤਾਂ ਸਾਨੂੰ 40-50% ਉਹ 'ਚ ਰਿਜ਼ਲਟ ਮਿਲਿਆ ਵੀ ਬਿਮਾਰੀ ਤਕਰੀਬਨ ਕਾਫੀ ਜ਼ਿਆਦਾ ਹੱਦ ਤੱਕ ਖਤਮ ਹੋ ਗਈ ਸੀ। ਫਿਰ ਦਵਾਈ ਹੋਰ ਚਲਾਈ ਗਏ। ਹੁਣ ਹਲੇ ਫਰਵਰੀ ਦੇ ਵਿੱਚ ਸਕੈਨ ਕਰਾਈ ਔਰ ਉਹਦੇ ਵਿੱਚ ਬਿਮਾਰੀ ਜਿਹੜੀ ਸਕੈਨ 'ਚ ਆਈ ਉਹ ਜ਼ੀਰੋ ਆਈ ਹੈ ਕਿ ਬਿਲਕੁਲ ਹੀ ਖਤਮ ਹੈ।
ਮੈਂ ਗੱਲ ਰੋਕਦਾ ਵੀਰੇ ਦੀ, ਦੁਨੀਆ ਦਾ ਸਭ ਤੋਂ ਵੱਡਾ ਟੈਸਟ ਕਿਹੜਾ ਹੈਗਾ? PET scan. PET scan full body test ਹੁੰਦਾ ਆ। ਮੇਰੇ ਫੋਨ ਦੇ ਵਿੱਚ ਆ ਜਿਹੜੀ ਵੀਰੇ ਨੇ ਰਿਪੋਰਟ ਭੇਜੀ ਸੀ, ਇਹਨੂੰ ਆਪਾਂ ਸਟੱਡੀ ਕੀਤਾ ਅੱਜ ਦੇ ਟਾਈਮ ਦੇ ਵਿੱਚ, ਜਿਹੜੀ ਇਹਨਾਂ ਨੇ ਫਰਵਰੀ 'ਚ ਕਰਵਾਈ ਆ। ਪੈਟ ਸਕੈਨ ਦੇ ਵਿੱਚ ਬਿਮਾਰੀ ਕਲੀਅਰ, ਸਾਰੀ ਬਾਡੀ ਕਲੀਨ, ਸਿੰਪਟਮ ਕਿਤੇ ਨਹੀਂ ਹੈਗਾ ਕੈਂਸਰ ਦਾ। ਅੱਜ ਦੇ ਟਾਈਮ ਦੇ ਵਿੱਚ 1 ਸਾਲ ਦਵਾਈ ਖਾਣ ਤੋਂ ਬਾਅਦ ਕੈਂਸਰ ਖਤਮ। ਬਟ ਜਿਹੜਾ ਮੇਰਾ ਦੋਸਤੋ ਟਰੀਟਮੈਂਟ ਆ, 1.5 ਸਾਲ ਤਕਰੀਬਨ ਦਵਾਈ ਖਾਣੀ ਹੀ ਖਾਣੀ ਆ।
ਚਾਹੇ 5 ਮਹੀਨਿਆਂ 'ਚ ਕੈਂਸਰ ਖਤਮ ਹੁੰਦਾ, ਚਾਹੇ ਸਾਲ 'ਚ ਖਤਮ ਹੁੰਦਾ, ਪਰ ਜਿਹੜੀ ਦਵਾਈ ਆ, ਮੈਂ ਵੀਰੇ ਨੂੰ ਪਹਿਲਾਂ ਦੱਸਤਾ, ਇੱਕ ਸਾਲ ਖਾਣੀ ਹੀ ਖਾਣੀ ਆ, ਕੋਈ ਨੁਕਸਾਨ ਨਹੀਂ ਹੈਗਾ। ਡਾਕਟਰੀ ਇਲਾਜ ਕਿੰਨਾ ਕੁ ਕਰਵਾ ਲਿਆ ਸੀ?
ਡਾਕਟਰੀ ਇਲਾਜ ਕਾਫੀ ਹੋ ਗਿਆ ਸੀ ਵੀਰ ਜੀ, ਬਾਇਓਪਸੀ ਵਗੈਰਾ ਹੋ ਗਈ ਸੀ ਉਹਨਾਂ ਦੀ, ਪੈਟ ਸੀਟੀ ਪਹਿਲਾਂ ਕਰਾਈ ਸੀ।
ਹੋਰ ਟ੍ਰੀਟਮੈਂਟ ਨਾਲ ਪੈਸੇ ਪੂਸੇ ਕਿੰਨੇ ਕੁ ਲਾਤੇ ਸੀ?
18 ਕੀਮੋ ਹੋ ਗਈਆਂ ਸੀ ਉਹਨਾਂ। ਸਾਡਾ ਐਕਚੁਅਲੀ ਜੀ ECHS ਦੇ ਥਰੂ ਚੱਲਦਾ ਪਿਆ ਸੀ।
ਅੱਛਾ, ਇੱਕ ਗੱਲ ਮੈਂ ਤੁਹਾਡੀ ਗੱਲ ਰੋਕਦਾ।
ਹਾਂਜੀ।
ਯਾਰ, ਜਿਹੜੀ ਕੀਮੋ ਕੀਮੋ ਲੋਕ ਕਰਦੇ ਰਹਿੰਦੇ ਆ, ਕੀਮੋ ਕੀਮੋ, ਕੀ ਰਿਜ਼ਲਟ ਆ ਕੀਮੋ ਦਾ? ਦੱਸੋ ਮਾੜਾ।
ਕੁਛ ਨਹੀਂ ਵੀਰ ਜੀ, ਰਿਜ਼ਲਟ ਤਾਂ ਕੁਛ ਨਹੀਂ ਆਇਆ, ਉਲਟਾ ਬੋਡੀ ਹੋਰ ਡਾਊਨ ਹੋਈ ਉਹਦੇ ਨਾਲ। ਜਿਵੇਂ ਵਾਲ ਸਾਰੇ ਖਤਮ ਹੋ ਗਏ ਬੋਡੀ ਦੇ, ਕਲਰ ਫੇਡ, ਮਤਲਬ ਬਲੈਕ ਹੋ ਗਿਆ ਪੂਰਾ, weight reduce ਹੋ ਗਿਆ। ਔਰ ਉਸ ਤੋਂ ਬਾਅਦ ਉਹ ਜਿਵੇਂ ਇੱਕ ਬੈੱਡ ਤੇ ਪੈ ਗਏ, ਸਾਨੂੰ ਇਸ ਤਰ੍ਹਾਂ ਲੱਗਿਆ ਸੀ ਕਿ ਇਹ ਬਸ ਹੁਣ 4-5 ਦਿਨ ਹੀ, ਇਸ ਤੋਂ ਜ਼ਿਆਦਾ ਨਹੀਂ ਕੱਢਣੇ। ਇਮੀਡੀਏਟਲੀ ਅਸੀਂ ਜਦੋਂ ਮੈਡੀਸਿਨ ਲੈ ਕੇ ਗਏ ਵੀਰ ਜੀ ਤੋਂ, ਜਾ ਕੇ ਸ਼ੁਰੂ ਕੀਤੀ ਤੇ ਸਾਨੂੰ 5-6 ਦਿਨ ਚ ਅਸਰ ਦਿਖਿਆ ਤੇ ਮਹੀਨੇ ਕੁ ਬਾਅਦ ਤਾਂ ਮਾਤਾ ਜੀ ਸੈਰ ਤੇ ਚਲੇ ਗਏ ਸੀ ਉੱਠ ਕੇ।
ਮੈਂ ਦਵਾਈ ਦੇਣ ਤੋਂ ਪਹਿਲਾਂ ਇੱਕ ਗੱਲ ਕਹਿਣਾ ਹੁੰਦਾ, ਜਿੰਨੇ ਮਰੀਜ਼ ਦਵਾਈ ਲੈਣ ਆਉਂਦੇ ਆ, ਦੇਖੋ ਰੱਬ ਇੱਕ ਆ, ਪਰਮਾਤਮਾ ਇੱਕ ਹੀ ਆ, ਹਨਾ, ਜਿਹਨੇ ਸਾਰੀ ਸ੍ਰਿਸ਼ਟੀ ਸਾਜੀ ਆ। ਕਈ ਬੰਦੇ ਮੈਨੂੰ ਫੋਨ ਤੇ ਪੁੱਛਦੇ ਆ, ਕਈ ਬੰਦੇ ਇੱਥੇ ਪੁੱਛਦੇ, ਬਾਈ ਗਾਰੰਟੀ। ਸਭ ਤੋਂ ਪਹਿਲਾਂ ਬੰਦਿਆਂ ਦੇ ਮੂੰਹ ਦੇ ਵਿੱਚ ਇੱਕ ਹੀ ਸ਼ਬਦ ਹੁੰਦਾ, ਬਾਈ ਗਾਰੰਟੀ ਕੀ ਆ ਦਵਾਈ ਦੀ? ਦੇਖੋ, ਤੁਸੀਂ ਵੀ ਵੀਡੀਓ ਸੁਣੀ ਜਾਂਦੇ ਆ ਤੇ ਮੈਂ ਬੋਲ ਕੇ ਦੱਸੀ ਜਾਂਦਾ, ਬੰਦੇ ਦੀ ਗਾਰੰਟੀ ਹੈਗੀ ਆ? ਤੁਸੀਂ ਮੈਨੂੰ ਦੱਸੋ, ਇੱਕ ਸਕਿੰਟ ਦੀ ਗਾਰੰਟੀ ਨਹੀਂ ਹੈਗੀ। ਦਵਾਈ ਲੈਣ ਵਾਲੇ ਬੰਦੇ ਪੁੱਛਦੇ, ਜਿਵੇਂ ਇਹਨਾਂ ਨੂੰ ਦੱਸਿਆ ਸੀ, ਡਾਕਟਰਾਂ ਨੇ ਕਹਿਤਾ 2 ਮਹੀਨਿਆਂ ਦਾ ਟਾਈਮ ਆ ਵੀ ਸੇਵਾ ਕਰ ਲਓ ਘਰੇ ਜਾ ਕੇ, ਹਨਾ, 2 ਮਹੀਨਿਆਂ ਦਾ ਟਾਈਮ ਆ। ਨਹੀਂ, ਸਵਾਸ ਤਾਂ ਰੱਬ ਦੇ ਹੱਥ 'ਚ ਆ। ਡਾਕਟਰ ਨੇ ਜਵਾਬ ਦਿੱਤਾ ਨਾ, ਬੰਦੇ ਨੇ ਬੰਦੇ ਨੂੰ ਜਵਾਬ ਦਿੱਤਾ, ਰੱਬ ਨੇ ਜਵਾਬ ਤਾਂ ਨਹੀਂ ਨਾ ਦਿੱਤਾ। ਅਸੀਂ ਤਾਂ ਇੱਕ ਹੋਪ ਲੈ ਕੇ, ਅਸੀਂ ਇੱਕ ਆਸ ਲੈ ਕੇ ਚੱਲੇ ਸੀ, ਹਨਾ, ਉਹ ਉਸੇ ਦੇ ਅਕੋਰਡਿੰਗ ਅਸੀਂ ਇਹ ਦਵਾਈ ਸ਼ੁਰੂ ਕੀਤੀ ਸੀ ਇਹਨਾਂ ਦੇ ਪੇਸ਼ੈਂਟ ਦੀ, ਤੇ ਅੱਜ ਸਾਡੇ ਵਿੱਚ ਬੈਠੇ ਆ, ਪਰਿਵਾਰ 'ਚ ਬੈਠੇ ਆ, ਗੱਲਾਂ ਬਾਤਾਂ ਸਾਂਝੀਆਂ ਕਰ ਰਹੇ ਆ ਆਪਾਂ, ਹਨਾ, ਤੁਹਾਡੇ ਜਰੀਏ। ਮੇਰਾ ਮਕਸਦ ਇਹ ਹੁੰਦਾ ਦੋਸਤੋ, ਮੈਂ ਹਰ ਇੱਕ ਵੀਡੀਓ 'ਚ ਬੋਲਦਾ, ਕੀਮੋ, ਰੇਡੀਏਸ਼ਨ, ਆਪਰੇਸ਼ਨ, ਜਿਹਨੂੰ ਆਪਾਂ ਸੇਕੇ ਰੇਡੀਏਸ਼ਨ ਕਹਿ ਦਿੰਦੇ ਆ, ਮੀਨੋ ਕਹਿ ਦਿੰਦੇ ਆ, ਆਲ ਵਰਲਡ ਦੇ ਵਿੱਚ ਇੱਕ ਹੀ ਟ੍ਰੀਟਮੈਂਟ ਚੱਲੀ ਜਾਂਦਾ ਆਹ। ਇਹ ਕੋਈ ਕੈਂਸਰ ਦਾ ਇਲਾਜ ਨਹੀਂ ਹੈਗਾ ਇਹ, ਠੀਕ ਆ। ਇਹਦੇ ਨਾਲ ਤੁਹਾਡੀ ਇਮਿਊਨਿਟੀ ਵੀਕ ਹੋਣੀ ਆ। ਜਿਹੜੀ ਬੰਦੇ ਦੀ ਬਾਡੀ ਦੇ ਵਿੱਚ ਇੱਕ ਸ਼ਕਤੀ ਆ, ਇੱਕ ਐਨਰਜੀ ਆ ਬਿਮਾਰੀ ਨਾਲ ਲੜਨ ਦੀ, ਇਮਿਊਨਿਟੀ, ਉਹ ਤਾਂ ਖਤਮ ਹੋ ਗਈ ਕੀਮੋ ਦੇ ਨਾਲ।
ਵੇਨਸ ਬੰਦ ਹੋ ਗਈਆਂ ਸੀ ਵੀਰ ਜੀ ਸਾਰੀਆਂ।
ਅੱਛਾ, ਨਾੜਾਂ ਬੰਦ ਹੋ
ਸਾਰੀਆਂ ਬੰਦ ਹੋ ਗਈਆਂ ਸੀ ਵੇਨਸ ਉਹਨਾਂ ਦੀਆਂ ਤਕਰੀਬਨ। ਜਦੋਂ ਬਲੱਡ, ਹੁਣ ਤਾਂ ਉਹਨਾਂ ਨੇ ਇਹ ਕਹਤਾ ਸੀ ਕਿ ਸਾਨੂੰ ਡਾਇਰੈਕਟ ਜਿਹੜੀ ਹਾਰਟ ਦੇ ਵਿੱਚ ਪਾਈਪ ਲੱਗਦੀ ਆ ਵੀ ਉਹ ਲਾਉਣੀ ਪੈਣੀ ਆ। ਉਹ ਉੱਥੇ ਤੱਕ ਸਾਨੂੰ ਇਹਨਾਂ ਨੇ ਗੱਲ ਕਹਿ ਦਿੱਤੀ ਸੀ। ਤੇ ਉਦੋਂ ਬਾਅਦ ਜਦੋਂ ਆਪਾਂ ਮੈਡੀਸਨ ਸ਼ੁਰੂ ਕੀਤੀ ਆ, ਉਹ ਹੌਲੀ ਹੌਲੀ ਕਵਰ ਹੁੰਦੇ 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 ਉਹ ਤਕਰੀਬਨ ਪੂਰੇ ਰਿਕਵਰ ਹੋ ਗਏ। ਹੁਣ ਤਾਂ ਉਹਨਾਂ ਦੇ ਵਾਲ ਵਗੈਰਾ ਸਾਰੇ ਵਾਪਸ ਆ ਗਏ ਹੋਏ ਆ, ਖਾਣਾ ਵਗੈਰਾ ਚੰਗਾ ਖਾਂਦਾ, weight ਵੀ ਵਧਣ ਲੱਗ ਗਿਆ।
ਜਦੋਂ ਤੁਸੀਂ ਇਹ ਪੈਟ ਸਕੈਨ ਕਰਾਈ, ਇੱਕ ਹੋਰ ਆਪਾਂ ਗੱਲ ਕਰੀਏ, ਜਦੋਂ ਤੁਸੀਂ ਡਾਕਟਰਾਂ ਨੇ ਪੈਟ ਸਕੈਨ ਦੇਖੀ, ਤੁਸੀਂ ਉਹਨਾਂ ਨੂੰ ਦਿਖਾਈ, ਡਾਕਟਰਾਂ ਦਾ ਕੀ ਜਵਾਬ ਸੀ ਅੱਗੋਂ, ਉਹਨਾਂ ਦਾ ਕੀ ਵਿਚਾਰ ਸੀ ਅੱਗੋਂ?
ਜੋ ਅਸੀਂ ਹੁਣ ਪੈਟ ਸੀਟੀ ਲਾਸਟ ਲੇਟੈਸਟ ਵਾਲੀ ਕਰਾਈ ਆ, ਉਸ ਤੋਂ ਬਾਅਦ ਡਾਕਟਰ ਹੈਰਾਨ ਸੀ। ਉਹ ਕਹਿੰਦੇ ਕਿ ਜੋ ਲੀਵਰ ਦਾ ਮੈਟਸ ਹੁੰਦੇ ਆ, ਲੀਵਰ ਮੈਟਸ ਹੀ ਕਹਿੰਦੇ ਆ ਉਹ, ਉਹ ਕਹਿੰਦੇ ਕਿ ਲੀਵਰ ਮੈਟਸ ਜਾਂਦੇ ਨਹੀਂ ਹੁੰਦੇ।
ਵੀ ਇਹ ਪਤਾ ਨਹੀਂ ਕਿਵੇਂ ਚਲੇ ਗਏ। ਫਿਰ ਉਹਨਾਂ ਨੇ ਸਾਰੀਆਂ ਪਿੱਛੋਂ ਰਿਪੋਰਟਸ ਆਪਦੀਆਂ ਖੋਲ੍ਹੀਆਂ, ਸਾਰੇ ਡਾਕੂਮੈਂਟਸ ਖੋਲ੍ਹੇ, ਉਹ ਕਹਿੰਦੇ ਉਹ ਕਹਿੰਦੇ ਕਿ ਅਸੀਂ ਕੀਮੋ ਦੇ ਵਿੱਚ ਦਿੱਤਾ ਕੀ ਆ ਜਿਹੜਾ ਇੰਨਾ ਜ਼ਿਆਦਾ ਅਸਰ ਹੋ ਗਿਆ।
ਉਹ ਹੱਥਾਂ ਪੈਰਾਂ 'ਚ ਆ ਗਏ ਹੋਣਗੇ। ਅੱਛਾ, ਤੁਸੀਂ ਉਹਨਾਂ ਨੂੰ ਦੱਸਿਆ ਤਾਂ ਨਹੀਂ ਵੀ ਸਾਡੀ ਦਵਾਈ ਨਾਲ
ਨਹੀਂ, ਨਹੀਂ, ਮੈਡੀਸਨ ਦਾ ਨਹੀਂ ਮੈਂ ਦੱਸਿਆ ਵੀਰ ਜੀ। ਔਰ ਉਹਨਾਂ ਨੇ
ਮੈਂ ਸਾਰੀਆਂ ਵੀਡੀਓ 'ਚ ਕਹਿਣਾ ਹੁੰਦਾ, ਬੰਦੇ ਜਿੰਨੇ ਦਵਾਈ ਲੈਣ ਆਉਂਦੇ, ਮੈਂ ਉਹਨਾਂ ਨੂੰ ਕਹਿਣਾ ਹੁੰਦਾ, ਡਾਕਟਰ ਨੂੰ ਨਹੀਂ ਦੱਸਣਾ ਵੀ ਅਸੀਂ ਨਾਲ ਭਾਈ ਆਹ ਦਵਾਈ ਖਾਂਦੇ ਆ। ਜੇ ਤੁਸੀਂ ਉਹਨਾਂ ਨੂੰ ਦੱਸੋਗੇ, ਉਹਨਾਂ ਨੇ ਤੁਹਾਡਾ ਇਲਾਜ ਨਹੀਂ ਕਰਨਾ। ਦੇਖੋ, ਆਪਣੀ ਦਵਾਈ ਨਾਲ, ਜਿਹੜੀ ਆਪਣੀ ਆਯੁਰਵੈਦ ਦਵਾਈ ਆ, ਪੀਣ ਵਾਲੀ ਦਵਾਈ ਆ, ਖਾਣ ਵਾਲੀ ਦਵਾਈ ਨਹੀਂ ਹੈਗੀ। ਇਹਦੇ ਨਾਲ ਤੁਸੀਂ ਐਲੋਪੈਥੀ ਜੇ ਟ੍ਰੀਟਮੈਂਟ ਲੈਣਾ, ਜੇ ਤੁਸੀਂ ਤੁਹਾਡੇ ਘਰ ਦੇ ਦੋ ਜੀ ਕਹਿੰਦੇ ਆ ਵੀ ਅਸੀਂ ਆਹ ਐਲੋਪੈਥੀ ਇਲਾਜ ਲੈਣਾ, ਦੋ ਕਹਿੰਦੇ ਨਹੀਂ ਅਸੀਂ ਆਹ ਦਵਾਈ ਖਾਣੀ ਆ, ਉਹਨਾਂ ਨੂੰ ਲੈ ਸਕਦੇ ਆ ਨਾਲ, ਉਹਨਾਂ ਦਾ ਵੀ ਜੇ ਮਾਨ ਤਾਨ ਰੱਖਣਾ ਨਾਲ ਲੈ ਸਕਦੇ ਆ, ਬਟ ਮੇਰੀ ਦਵਾਈ ਦਾ ਉਹਦੇ ਨਾਲ ਕੋਈ ਸਾਈਡ ਇਫੈਕਟ ਨਹੀਂ ਹੈਗਾ, ਕੋਈ ਨੁਕਸਾਨ ਨਹੀਂ ਹੈਗਾ, ਠੀਕ ਆ? ਰਿਜ਼ਲਟ ਮਿਲੂਗਾ। ਮੈਨੂੰ ਸਿਰਫ ਤੁਹਾਡੇ 20 ਤੋਂ 25 ਦਿਨ ਚਾਹੀਦੇ ਆ। ਮੈਂ ਸਾਰਿਆਂ ਨੂੰ ਇੱਕ ਗੱਲ ਕਹਿਣਾ ਹੁੰਦਾ, 20 ਤੋਂ 25 ਦਿਨ, ਮਹੀਨੇ ਦੀ ਦਵਾਈ ਦਊਂਗਾ, 20 ਤੋਂ 25 ਦਿਨ ਚਾਹੀਦੇ ਆ। 20 ਤੋਂ 25 ਦਿਨਾਂ ਦੇ ਵਿੱਚ ਆਪਣੀ ਦਵਾਈ ਦਾ ਤੁਹਾਨੂੰ ਰਿਜ਼ਲਟ ਪਤਾ ਲੱਗ ਜੂਗਾ, ਰਿਜ਼ਲਟ ਹੈਗਾ ਜਾਂ ਹੈ ਨਹੀਂ। ਉਦੋਂ ਬਾਅਦ ਤਾਂ ਡਾਕਟਰਾਂ ਦੇ ਹਸਪਤਾਲ ਖੁੱਲ੍ਹੇ ਆ, ਜਦੋਂ ਮਰਜ਼ੀ ਇਲਾਜ ਕਰਾ ਸਕਦੇ ਆ, ਡਾਕਟਰੀ ਇਲਾਜ ਤਾਂ ਫਿਰ ਜਦੋਂ ਮਰਜ਼ੀ ਜਾ ਕੇ। ਮੈਨੂੰ ਸਿਰਫ ਇੱਕ ਵਾਰੀ 20 ਤੋਂ 25 ਦਿਨ ਚਾਹੀਦੇ ਆ, ਮੇਰੀ ਦਵਾਈ ਦਾ ਕੋਈ ਸਾਈਡ ਇਫੈਕਟ ਨਹੀਂ ਹੈਗਾ। ਮੈਂ ਦਿਖਾਉਣਾ, ਆਹ ਦੇਖੋ, ਜਿਹੜੀ ਵੀਰੇ ਨੂੰ ਮੈਂ ਦਵਾਈ ਦਿੰਦਾ ਹਨਾ, ਹਰੇਕ ਬੰਦੇ ਦੀ ਵੱਖੋ ਵੱਖਰੀ ਸਟੋਰੀ ਆ, ਵੱਖੋ ਵੱਖਰੀ ਦਵਾਈ ਦੇਣੀ ਪੈਂਦੀ ਆ। ਕਿਸੇ ਨੂੰ ਡੋਜ਼ ਵੱਧ ਦੇਣੀ ਆ, ਕਿਸੇ ਨੂੰ ਘੱਟ ਦੇਣੀ ਆ। ਆਹ ਦਵਾਈ ਆ, ਹੁਣ ਤੁਸੀਂ ਕਹੋਗੇ ਇਹਦੇ ਵਿੱਚ ਹੈ ਕੀ? ਇਹਦੇ ਵਿੱਚ ਉਹ ਚੀਜ਼ਾਂ ਜਿਹੜੀਆਂ ਆਪਣੇ ਦਾਦੇ ਪੜਦਾਦੇ ਖਾਂਦੇ ਹੁੰਦੇ ਸੀ ਪਹਿਲਾਂ, ਕੁਦਰਤੀ ਨੈਚੁਰਲ ਜੜੀ ਬੂਟੀਆਂ। ਇਹਦੇ 'ਚ ਕੋਈ ਕੈਮੀਕਲ ਨਹੀਂ ਹੈਗਾ, ਇਹ 'ਚ ਕੋਈ ਸਟੀਰੋਇਡ ਨਹੀਂ ਹੈਗਾ। ਜਿਵੇਂ ਆਪਾਂ ਡਾਕਟਰੀ ਲਾਈਨ ਦੇ ਵਿੱਚ ਮੈਡੀਸਨ ਖਾਂਦੇ ਆ, ਉਹ ਸਾਰਾ ਕੈਮੀਕਲ ਆ, ਸਾਰਾ ਸਟੀਰੋਇਡ ਆ। ਤੁਸੀਂ ਪੜ੍ਹੇ ਲਿਖੇ ਆ, ਗੂਗਲ ਤੇ ਸਰਚ ਮਾਰਿਆ ਕਰੋ, ਘਰੇ ਦਿਮਾਗ ਲਾਇਆ ਕਰੋ, ਤੁਹਾਨੂੰ ਪਤਾ ਲੱਗ ਜੇ ਜਿਹੜੀ ਤੁਸੀਂ ਡਾਕਟਰ ਤੋਂ ਦਵਾਈ ਖਾਂਦੇ ਹੋ, ਉਹ 'ਚ ਹੈ ਕੀ। ਹੁਣ ਕਈ ਬੰਦੇ ਮੈਨੂੰ ਆ ਕੇ ਕਹਿ ਦਿੰਦੇ ਆ ਜੀ ਅਸੀਂ ਕੀਮੋ ਨਹੀਂ ਲਵਾਈ। ਜਦੋਂ ਉਹਨਾਂ ਨੂੰ ਪੁੱਛੀਦਾ, ਜਦੋਂ ਉਹਨਾਂ ਦਾ ਸਿਸਟਮ ਦੇਖੀਦਾ, ਉਹ ਡੱਬੀ 'ਚ ਵੀ ਕੀਮੋ ਆਉਂਦੀ ਆ। ਉਹ ਕਹਿੰਦੇ ਜੀ ਅਸੀਂ ਤਾਂ ਕੀਮੋ ਨਹੀਂ ਖਾਂਦੇ। ਜਦੋਂ ਉਹਨਾਂ ਨੂੰ ਦੱਸੀਦਾ ਵੀਰੇ ਤੂੰ ਆਹ ਜਿਹੜੀਆਂ ਗੋਲੀਆਂ ਖਾਈ ਜਾਂਦਾ, ਇਹ ਕੀਮੋ ਹੀ ਆ, ਫਿਰ ਉਹ ਹੈਰਾਨ ਹੋ ਜਾਂਦੇ ਆ, ਅੱਛਾ ਇਹਦੇ 'ਚ ਵੀ ਕੀਮੋ ਆ, ਕੀਮੋ ਗੋਲੀਆਂ 'ਚ ਵੀ ਆਉਂਦੀ ਆ, ਠੀਕ ਆ। ਤੇ ਉਹ ਸਿਆਣੇ ਕਹਿੰਦੇ ਅੱਖ 'ਚ ਉਂਗਲ ਮਾਰਨੀ ਆ, ਉਹ ਸਾਡੇ ਅੱਖ 'ਚ ਉਂਗਲ ਮਾਰ ਕੇ ਸਾਡੇ ਤੋਂ ਹਨਾ ਸਾਡਾ ਇਲਾਜ ਕਰੀ ਜਾਂਦੇ ਆ। ਤੇ ਮੇਰੀ ਬੇਨਤੀ ਆ, ਮੈਂ ਜ਼ਿਆਦਾ ਸਮਾਂ ਨਹੀਂ ਮੰਗਦਾ ਤੁਹਾਡਾ, ਮੈਂ ਹਰੇਕ ਵੀਡੀਓ 'ਚ ਕਹਿੰਦਾ, ਮੈਨੂੰ 4 ਸਾਲ ਹੋ ਗਏ ਬੋਲਦੇ ਨੂੰ, ਸਿਰਫ 20 ਤੋਂ 25 ਦਿਨ ਚਾਹੀਦੇ ਆ ਮੈਨੂੰ। 20 ਤੋਂ 25 ਦਿਨਾਂ ਦੇ ਵਿੱਚ ਇਹ ਦਵਾਈ ਤੁਹਾਡੇ ਬੰਦੇ ਦੀ ਜ਼ਿੰਦਗੀ ਵਾਪਸ ਲਿਆ ਸਕਦੀ ਹੈ, ਜੇ ਤੁਸੀਂ ਸੇਵਨ ਕਰ ਲਓ ਪਹਿਲਾਂ। ਜਿੱਦਾਂ ਸਾਡੇ ਪਰਿਵਾਰ ਦੇ ਵਿੱਚ ਕਿਸੇ ਨੂੰ ਇਹ ਚੀਜ਼ ਹੁੰਦੀ ਆ, ਜਾਂ ਆਂਢ ਗੁਆਂਢ 'ਚ ਆ, ਜਾਂ ਕੋਈ ਰਿਸ਼ਤੇਦਾਰ ਆ, ਉਹਨੂੰ ਪਤਾ ਲੱਗ ਗਿਆ ਵੀ ਇਹਨੂੰ ਸੀਏ ਪੋਜ਼ਿਟਿਵ ਹੋ ਗਿਆ, ਇਹਨੂੰ ਕੈਂਸਰ ਆ ਗਿਆ, ਠੀਕ ਹੈ। ਜੇ ਆਪਾਂ ਡਾਕਟਰੀ ਇਲਾਜ ਤੋਂ ਪਹਿਲਾਂ ਇਹਦਾ ਸੇਵਨ ਕਰ ਲਾਂਗੇ, ਸਾਡੇ ਤਿੰਨ ਫਾਇਦੇ ਹੋ ਜਾਣਗੇ, ਨੋਟ ਕਰ ਲਓ। ਸਭ ਤੋਂ ਪਹਿਲਾਂ ਜਿਹੜਾ ਤੁਹਾਡੀ ਮਿਹਨਤ ਨਾਲ ਕਮਾਇਆ ਹੋਇਆ ਪੈਸਾ, ਦਿਨ ਰਾਤ ਇੱਕ ਕਰਕੇ ਤੁਹਾਡਾ ਪੈਸਾ ਬਚ ਜਾਊਗਾ। ਦੂਜੇ ਨੰਬਰ ਤੇ ਤੁਹਾਡੀ ਹਰਾਸਮੈਂਟ, ਜਿਹੜੇ ਹਸਪਤਾਲਾਂ ਦੇ ਵਿੱਚ, ਮੈਂ ਪੰਜਾਬੀ 'ਚ ਸਿੱਧੀ ਜਿਹੀ ਗੱਲ ਹੀ ਕਹਿ ਦਿੰਦਾ, ਧੱਕੇ, ਆਪਾਂ ਧੱਕੇ ਖਾਣ ਵਾਲੀ ਗੱਲ ਹੀ ਹੋ ਗਈ ਜਦੋਂ ਆਪਾਂ ਹਸਪਤਾਲਾਂ 'ਚ ਜਾਂਦੇ ਹਾਂ ਨਾ, ਗੇੜੇ ਕੱਢਦੇ ਹਾਂ, ਸਾਡੇ ਜਿਹੜੇ ਉਹ ਗੇੜੇ ਬਚ ਜਾਣਗੇ। ਤੀਜੇ ਨੰਬਰ ਤੇ ਸਾਡਾ ਸਭ ਤੋਂ ਇੰਪੋਰਟੈਂਟ ਚੀਜ਼, ਸਾਡਾ ਬੰਦਾ, ਸਾਡਾ ਫੈਮਿਲੀ ਮੈਂਬਰ, ਸਾਡਾ ਫੈਮਿਲੀ ਮੈਂਬਰ ਸਾਡੇ ਵਿੱਚ, ਪਰਿਵਾਰ ਦੇ ਵਿੱਚ ਹੱਸਦਾ ਖੇਡਦਾ ਰਹਿ ਜਾਊਗਾ। ਸਾਡੇ ਤਿੰਨ ਫਾਇਦੇ ਹੋ ਜਾਣਗੇ ਦੋਸਤੋ, ਠੀਕ ਹੈ। ਮੇਰਾ ਵੀਡੀਓ ਪਾਉਣ ਦਾ ਮਕਸਦ ਇਹ ਹੁੰਦਾ, ਹਰ ਵਾਰੀ ਵੀਡੀਓ 'ਚ ਮੈਂ ਤੁਹਾਡੇ ਨਾਲ ਕੋਈ ਨਵੀਆਂ ਤੋਂ ਨਵੀਆਂ ਗੱਲਾਂ ਸਾਂਝੀਆਂ ਕਰਦਾ ਹਨਾ, ਹਰ ਵਾਰੀ ਤੁਹਾਨੂੰ ਅਵੇਅਰ ਕਰਦਾ, ਜਾਗਰੂਕ ਕਰਦਾ। ਜਿਹੜੀ ਇਹ ਵੀਡੀਓ ਆ, ਜਿਵੇਂ ਆਪਾਂ ਕਹਿ ਦਈਏ ਨਾ, ਅੱਜ ਕੱਲ੍ਹ ਪੇਜ ਬੜੇ ਚੱਲੀ ਜਾਂਦੇ ਲੋਕਾਂ ਦੇ, ਉਹ ਜੀ ਵੀਡੀਓ ਪਾਉਂਦੇ ਆ ਜੀ, ਉਹਨਾਂ ਨੂੰ ਵੀ, ਮੈਨੂੰ ਕੋਈ ਵਿਊਆਂ ਦਾ ਮਤਲਬ ਨਹੀਂ ਹੈਗਾ, ਮੈਨੂੰ ਤਾਂ ਸਿਰਫ ਤੁਹਾਨੂੰ ਅਵੇਅਰ ਕਰਨ ਦਾ ਮਤਲਬ ਆ, ਠੀਕ ਆ। ਮੇਰਾ ਫਰਜ਼ ਕੀ ਆ ਵੀ ਕਿਸੇ ਦੀ ਜ਼ਿੰਦਗੀ ਬਚ ਜੇ। ਜੇ ਗੁਰੂ ਸਾਹਿਬ ਨੇ ਕੋਈ ਸੇਵਾ ਲਾਈ ਆ, ਹਨਾ, ਜੇ ਆਪਦੇ ਘਰੇ ਬਹਿ ਕੇ ਕੰਮ ਕਰਦੇ ਆ, ਤੁਹਾਡੀ ਜ਼ਿੰਦਗੀ ਬਚਾਉਣ ਵਾਸਤੇ ਕਰਦੇ ਆ। ਜੇ ਮੈਂ ਕੋਈ ਇਸ ਚੀਜ਼ ਤੇ ਧੰਦਾ ਕਰਨਾ ਹੋਵੇ ਤਾਂ ਮੈਂ ਵੀ ਪਾਸੇ ਦੁਕਾਨ ਦਕੂਨ ਖੋਲ੍ਹ ਕੇ ਬਹਿ ਜਾਂ ਕਿਸੇ ਸ਼ਹਿਰ ਦੇ ਵਿੱਚ, ਤਾਂ ਫਿਰ ਉੱਥੇ ਆਪਾਂ ਵੀ ਇਸ ਚੀਜ਼ ਤੇ ਧੰਦਾ ਕਰ ਸਕਦੇ ਹਾਂ।
ਅਸੀਂ ਵੀਰ ਜੀ ਧਰਮਸ਼ਾਲਾ ਤੋਂ ਵੀ ਦਵਾਈ ਲਿਆਏ ਸੀ, ਜਿਹੜੇ ਤਿੱਬਤੀ ਨੇ ਜਿਹੜੇ।
ਪਰ ਅੱਛਾ, ਧਰਮਸ਼ਾਲਾ ਤੋਂ। ਹਾਂ, ਤਿੱਬਤੀ ਨੂੰ ਉੱਥੇ ਦੋ ਬੰਦੇ ਦਵਾਈ ਦਿੰਦੇ ਆ, ਇੱਕ ਪਹਾੜੀ ਦੇ ਉੱਤੇ ਦਿੰਦਾ, ਇੱਕ ਥੱਲੇ ਦਿੰਦਾ।
ਹਾਂਜੀ, ਜਿਹੜਾ ਇਹ ਤਾਂ ਪਤਾ ਨਹੀਂ ਜੀ ਕਿਹੜੇ ਸੀਗੇ ਉਹ।
ਉਹਦਾ ਰਿਜ਼ਲਟ ਮਿਲਿਆ?
ਨਹੀਂ ਜੀ।
ਹਾਂ, ਉਹ ਇੱਥੇ ਬੜੇ ਆਉਂਦੇ ਲੋਕ ਧਰਮਸ਼ਾਲਾ ਤੋਂ ਦਵਾਈ ਜਿਹਨਾਂ ਨੇ ਖਾਧੀ ਆ।
ਹਾਂ, 2 ਮਹੀਨੇ ਉਹਨਾਂ ਦੀ ਵੀ ਖਾਧੀ ਸੀ।
ਉਹ ਥੋੜੀ ਜੀ ਚਲੋ ਜਿੱਦਾਂ ਵੀ ਆ, ਹਰੇਕ ਬੰਦੇ ਦਾ ਆਪੋ ਆਪਣਾ ਤਜਰਬਾ ਹਨਾ, ਚਲੋ ਰੱਬ ਜਾਣਦਾ ਵੀ ਉਹ ਕੀ ਆ ਕੀ ਨਹੀਂ, ਚਲੋ ਇਹ ਤਾਂ ਪ੍ਰਮਾਤਮਾ ਨੂੰ ਪਤਾ ਹਨਾ ਜੀ।
ਹਾਂਜੀ, ਉੱਥੋਂ ਵੀ ਲਿਆਏ ਸੀਗੇ, ਕੋਈ ਰਿਜ਼ਲਟ ਨਹੀਂ ਸੀਗਾ ਜੀ ਜ਼ੀਰੋ ਤੋਂ ਬਾਅਦ।
ਤੇ ਦੋਸਤੋ, ਇਹ ਮੇਰੀ ਜਿਹੜੀ ਵੀਡੀਓ ਸੀ, ਮੇਰਾ ਮਕਸਦ ਸੀ ਤੁਹਾਨੂੰ ਜਾਗਰੂਕ ਕਰਨਾ। ਹੁਣ ਤੁਹਾਡਾ ਇੱਕ ਇਨਸਾਨੀਅਤ ਤੌਰ ਤੇ ਫਰਜ਼ ਬਣਦਾ, ਤੁਹਾਡਾ ਇਨਸਾਨੀਅਤ ਤੌਰ ਤੇ ਫਰਜ਼ ਕੀ ਬਣਦਾ? ਨੈਟ ਅਸੀਂ ਸਾਰੇ ਚਲਾਉਣੇ ਆ, ਉਂਗਲ ਮਾਰ ਕੇ ਪੋਸਟਾਂ ਸਾਰੇ ਤਾਂਹ ਠਾਂਹ ਕਰੀ ਜਾਂਦੇ ਆ। ਬਸ ਇੱਕ ਹੀ ਬੇਨਤੀ ਹੈ ਯਾਰ, ਮੈਨੂੰ ਕਮੈਂਟ ਭਾਵੇਂ ਨਾ ਕਰੋ, ਜੇ ਪੋਸਟ ਸ਼ੇਅਰ ਕਰ ਦਿਓ, ਜੋ ਕਿਸੇ ਦਾ ਫਾਇਦਾ ਹੋ ਜਾਊਗਾ। ਜਿਹੜੀ ਇਹ ਪੋਸਟ ਪਾਈ ਆ, ਇਹਨੂੰ ਸ਼ੇਅਰ ਕਰ ਦਿਓ। ਜੋ ਸ਼ੇਅਰ ਕਰਨ ਦੇ ਨਾਲ ਕਿਸੇ ਦੀ ਜ਼ਿੰਦਗੀ ਬਚ ਜਾਊਗੀ, ਕਿਸੇ ਦਾ ਫਾਇਦਾ ਹੋ ਜਾਊਗਾ। 100 ਦੇ ਵਿੱਚੋਂ 90% ਜਿਹੜੇ ਮੇਰੇ ਕੋਲ ਲੋਕ ਆਉਂਦੇ ਆ, ਉਹ ਕੌਣ ਆਉਂਦੇ ਆ? ਜਿਨ੍ਹਾਂ ਨੂੰ ਡਾਕਟਰਾਂ ਦਾ ਜਵਾਬ ਹੁੰਦਾ। ਸਾਰੇ ਲਾਸਟ ਤੇ ਆਉਂਦੇ ਆ ਜਿਨ੍ਹਾਂ ਨੂੰ ਡਾਕਟਰਾਂ ਦਾ ਜਵਾਬ ਆ। 10% ਬੰਦੇ ਕਿਹੜੇ ਆਉਂਦੇ ਆ? ਜਿਨ੍ਹਾਂ ਨੂੰ ਸਟਾਰਟਿੰਗ 'ਚ ਪਤਾ ਲੱਗ ਗਿਆ, ਜਾਂ ਕਿਸੇ ਨੇ ਵੀਡੀਓ ਦੇਖ ਲਈ, ਜਾਂ ਕਿਸੇ ਰਿਸ਼ਤੇਦਾਰ ਨੇ ਦੱਸਤਾ, ਜਾਂ ਜਿਹੜੇ ਲੋਕ ਠੀਕ ਹੋਏ ਆ, ਜਿਵੇਂ ਬਾਈਆਂ ਦੀ ਮਾਤਾ ਠੀਕ ਹੋਈ ਆ, ਇਹਨਾਂ ਨੇ ਕਿਸੇ ਹੋਰ ਨੂੰ ਦੱਸਤਾ, ਹਨਾ। 10% ਲੋਕ ਉਹ ਆਉਂਦੇ ਆ, ਠੀਕ ਆ। ਦੋਸਤੋ, ਗੱਲਾਂ ਬਾਤਾਂ ਜਿੰਨੀਆਂ ਮਰਜ਼ੀ ਕਰੀ ਜਾਈਏ, ਗੱਲਾਂ ਬਾਤਾਂ ਲੰਮੀਆਂ ਹੋਈ ਜਾਣੀਆਂ। ਜਿਹੜਾ ਕੈਂਸਰ ਆ, ਕੈਂਸਰ ਦੇ ਨਾਲ ਕੁਝ ਪਰਹੇਜ਼ ਹੁੰਦੇ ਆ। ਜਦ ਤੁਸੀਂ ਇੱਥੇ ਆਉਂਗੇ, ਮੈਂ ਤੁਹਾਨੂੰ ਨਾਲ ਇੱਕ ਚਾਰਟ ਪੇਪਰ ਦਊਂਗਾ। ਕੁਛ ਕੁ ਪਰਹੇਜ਼ ਹੈਗੇ ਆ, ਕੋਈ ਜ਼ਿਆਦਾ ਪਰਹੇਜ਼ ਨਹੀਂ ਹੈਗੇ। 20 ਤੋਂ 25 ਦਿਨਾਂ ਦੇ ਵਿੱਚ ਮਰੀਜ਼ ਨੂੰ ਰਿਜ਼ਲਟ ਮਿਲ ਜੂਗਾ। ਮੈਂ ਜ਼ਿਆਦਾ ਸਮਾਂ ਨਹੀਂ ਮੰਗਿਆ। ਡਾਕਟਰੀ ਇਲਾਜ ਤਾਂ ਜਦੋਂ ਮਰਜ਼ੀ ਕਰਾ ਲਈਏ, ਹਨਾ, ਡਾਕਟਰਾਂ ਦੇ ਹਸਪਤਾਲ ਤਾਂ ਖੁੱਲ੍ਹੇ ਆ, ਉਹ ਤਾਂ ਤੁਹਾਨੂੰ ਮੋੜਦੇ ਨਹੀਂ, ਜਦੋਂ ਮਰਜ਼ੀ ਜਾ ਵੜੋ। ਪਰ 20 ਤੋਂ 25 ਦਿਨ, 20 ਤੋਂ 25 ਦਿਨਾਂ ਦੇ ਵਿੱਚ ਸਾਡੇ ਬੰਦੇ ਦੀ ਜ਼ਿੰਦਗੀ ਦੀ ਜਿਹੜੀ ਨੁਹਾਰ ਆ, ਉਹ ਬਦਲ ਸਕਦੀ ਆ, ਸਾਡੇ ਘਰ ਦੀਆਂ ਖੁਸ਼ੀਆਂ ਵਾਪਸ ਆ ਸਕਦੀਆਂ। ਬਸ ਵਾਹਿਗੁਰੂ ਤੇ ਭਰੋਸਾ ਰੱਖ ਕੇ ਆਇਆ ਜੋ, ਜਿੰਨੇ ਵੀ ਆਉਣਾ ਪਰਮਾਤਮਾ ਤੇ ਭਰੋਸਾ ਰੱਖ ਕੇ ਆਇਆ ਜੋ, 100% ਰਿਜ਼ਲਟ ਮਿਲੂਗਾ। ਬੁੱਧਵਾਰ ਤੋਂ ਲੈ ਕੇ ਐਤਵਾਰ ਤੱਕ ਸਵੇਰੇ 9 ਤੋਂ 3 ਵਜੇ ਤੱਕ। ਮਰੀਜ਼ ਨੂੰ ਨਾਲ ਨਹੀਂ ਲੈ ਕੇ ਆਉਣਾ, ਕੱਲੀਆਂ ਰਿਪੋਰਟਾਂ ਲੈ ਕੇ ਆਉਣੀਆਂ। ਮੇਰਾ ਮੋਬਾਈਲ ਨੰਬਰ 9465507174, 9465407174। ਜਦੋਂ ਤੁਸੀਂ ਫਰੀਦਕੋਟ ਆ ਗਏ, ਫਰੀਦਕੋਟ ਤੋਂ ਜਦੋਂ ਫਰੀਦਕੋਟ ਆਉਣਾ ਹੀ ਪੈਣਾ ਤੁਹਾਨੂੰ, ਹਨਾ। ਫਰੀਦਕੋਟ ਜਦੋਂ ਤੁਸੀਂ ਆ ਗਏ, ਫਰੀਦਕੋਟ ਤੋਂ ਫਿਰੋਜ਼ਪੁਰ ਰੋਡ ਆਉਣਾ। ਫਰੀਦਕੋਟ ਆ ਕੇ ਫਰੀਦਕੋਟ ਤੋਂ ਫਿਰੋਜ਼ਪੁਰ ਰੋਡ ਆਉਣਾ। ਫਿਰੋਜ਼ਪੁਰ ਰੋਡ ਤੇ 5 ਕਿਲੋਮੀਟਰ ਤੇ ਪਿੰਡ ਆਊਗਾ ਪਿਪਲੀ ਪਿੰਡ। ਪਿਪਲੀ ਤੋਂ ਖੱਬੇ ਹੱਥ ਸ਼ਿਵਦੇ ਵਾਲੇ ਪਾਸੇ ਮੇਰੇ ਪਿੰਡ ਨੂੰ ਸੜਕ ਆਉਂਦੀ ਆ ਅਰਾਈਆਂ ਵਾਲਾ ਕਲਾਂ ਨੂੰ। 2 ਕਿਲੋਮੀਟਰ ਤੇ ਮੇਰਾ ਪਿੰਡ ਆ ਅਰਾਈਆਂ ਵਾਲਾ ਕਲਾਂ, ਠੀਕ ਹੈ ਜੀ। ਤੇ ਤੁਸੀਂ ਮੈਨੂੰ ਸਵੇਰੇ 9 ਤੋਂ 3 ਮੈਨੂੰ ਮਿਲ ਸਕਦੇ ਆ ਆਪਦੇ ਮਰੀਜ਼ ਦੀਆਂ ਰਿਪੋਰਟਾਂ ਲੈ ਕੇ। ਤੇ ਮੇਰੇ ਨਾਲ ਬਾਈ ਜੀ ਬੈਠੇ ਸੀ, ਆਪਾਂ ਇਹਨਾਂ ਨਾਲ ਗੱਲਾਂ ਬਾਤਾਂ ਕੀਤੀਆਂ। ਇਹਨਾਂ ਦਾ ਜਿਹੜਾ ਪਰਿਵਾਰ ਦਾ ਦਰਦ ਸੀਗਾ, ਉਹ ਕਿਵੇਂ ਜਿਹੜੀਆਂ ਗਮੀਆਂ ਸੀ ਉਹ ਖੁਸ਼ੀਆਂ ਦੇ ਵਿੱਚ ਮਹਾਰਾਜ ਨੇ ਤਬਦੀਲ ਕੀਤੀਆਂ, ਹਨਾ, ਵੀ ਇਹਨਾਂ ਦਾ ਫੈਮਿਲੀ ਮੈਂਬਰ ਕਿਵੇਂ, ਜੇ ਮੈਂ ਕਹਾਂ ਦੂਜਾ ਜਨਮ ਹੋਇਆ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਅੱਜ।
ਠੀਕ ਹੈ ਜੀ, ਇੱਕ ਲਾਸਟ ਸਟੇਜ ਸੀ, ਲਾਸਟ ਸਟੇਜ ਤੋਂ ਉਹ ਡਾਕਟਰ ਵੀ ਹੈਰਾਨ ਹੋ ਗਏ ਸੀ ਵੀ ਇਹ ਮਰੀਜ਼ ਕਿਵੇਂ ਬਚਿਆ, ਹਨਾ। ਬਚਾਉਣ ਵਾਲਾ ਕੌਣ ਆ? ਰੱਬ। ਸਵਾਸ ਕਿਹਦੇ ਹੱਥ 'ਚ ਆ? ਰੱਬ ਦੇ ਹੱਥ। ਠੀਕ ਹੈ ਜੀ, ਜਿਹੜਾ ਸਾਡਾ ਬੰਦਾ ਅੱਜ ਮੋੜ ਕੇ ਪ੍ਰਮਾਤਮਾ ਨੇ ਸਾਡੇ ਵਿੱਚ ਦਿੱਤਾ। ਦੋਸਤੋ, ਮੇਰੀਆਂ ਜੇ ਗੱਲਾਂ ਵਧੀਆ ਲੱਗਦੀਆਂ, ਜੇ ਮੇਰਾ ਕੰਮ ਵਧੀਆ ਲੱਗਦਾ, ਮੇਰੀਆਂ ਗਤੀਵਿਧੀਆਂ ਵਧੀਆ ਲੱਗਦੀਆਂ, ਤਾਂ ਵੀਡੀਓ ਨੂੰ ਚੱਲਦੇ ਚੱਲਦੇ ਸ਼ੇਅਰ ਜ਼ਰੂਰ ਕਰੋ ਤਾਂ ਜੋ ਕਿਸੇ ਵੀਰ ਭੈਣ ਭਰਾ ਦੀ ਜ਼ਿੰਦਗੀ ਬਚ ਸਕੇ। ਮੈਂ ਤੁਹਾਡਾ ਆਪਣਾ Manpreet Singh Brar, ਪਿੰਡ ਰਾਈਆਂ ਵਾਲਾ ਕਲਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।